ਦੀ। ਕਿਸ ਤਰੀਕੇ ਨਾਲ ਅੰਮ੍ਰਿਤਪਾਲ ਮਹਿਰੋਂ ਨੇ ਕਮਲ ਕੌਰ ਦਾ ਕਤਲ ਕੀਤਾ, ਕਤਲ ਦੀ ਜ਼ਿੰਮੇਵਾਰੀ ਲਈ ਤੇ ਉਸ ਤੋਂ ਬਾਅਦ ਵੀਡੀਓ ਪਾ ਕੇ ਸੋਸ਼ਲ ਮੀਡੀਆ ਇਨਫਲੂਐਂਸਰਸ ਨੂੰ ਭੜਕਾਇਆ ਤੇ ਬਾਅਦ ਚ ਯੂਏਈ ਫਰਾਰ ਹੋ ਗਿਆ। ਤੇ ਕਮਲ ਕੌਰ ਭਾਬੀ ਦੇ ਕਾਤਲ ਦੇ ਹੁਣ ਪੋਸਟਰਸ ਲਗਾਏ ਗਏ ਨੇ। ਲੁਧਿਆਣਾ 'ਚ ਇਹ ਪੋਸਟਰਸ ਲੱਗੇ ਨੇ ਅੰਮ੍ਰਿਤਪਾਲ ਮਹਿਰੋਂ ਦੇ। ਦੱਸਦੇ ਕਿ ਗੁਰਦੁਆਰਾ ਆਲਮਗੀਰ ਸਾਹਿਬ ਹੈ ਜਿੱਥੇ ਦੇ ਗੇਟ ਦੇ ਨੇੜੇ ਇਹ ਪੋਸਟਰਸ ਲਗਾਏ ਗਏ ਨੇ। ਪੋਸਟਰਸ ਤੇ ਲਿਖਿਆ ਹੈ ਕਿ ਇੱਜ਼ਤਾਂ ਦੇ ਰਾਖੇ। ਤੇ ਕਿਸ ਤਰੀਕੇ ਨਾਲ ਕਮਲ ਕੌਰ ਦੇ ਕਤਲ ਨੂੰ ਅੰਜਾਮ ਦਿੱਤਾ ਗਿਆ, ਕਿਉਂਕਿ ਕਮਰ ਕੱਸੇ ਨਾਲ ਉਸ ਦਾ ਗਲਾ ਘੋਟ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਹਾਲਾਂਕਿ ਇਸ ਪੂਰੇ ਕਤਲ ਦੀ ਜ਼ਿੰਮੇਵਾਰੀ ਵੀ ਲਈ ਹੈ ਅੰਮ੍ਰਿਤਪਾਲ ਮਹਿਰੋਂ ਨੇ। ਉਸ ਦੇ ਦੋ ਸਾਥੀ ਨਿਮਰਤਜੀਤ ਤੇ ਜਸਪ੍ਰੀਤ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਹੋਰ ਵੀ ਦੋ ਮੁਲਜ਼ਮਾਂ ਨੂੰ ਪੁਲਿਸ ਨੇ ਨਾਮਜ਼ਦ ਇਸ ਪੂਰੇ ਮਾਮਲੇ 'ਚ ਕੀਤਾ ਹੋਇਆ ਤੇ ਹੁਣ ਕਮਲ ਕੌਰ ਭਾਬੀ ਦੇ ਕਾਤਲ ਦੇ ਪੋਸਟਰਸ ਲਗਾਏ ਗਏ ਨੇ, ਕਿਉਂਕਿ ਅੰਮ੍ਰਿਤਪਾਲ ਮਹਿਰੋਂ ਦੇ ਹੱਕ 'ਚ ਕਈ ਸਿੱਖ ਜਥੇਬੰਦੀਆਂ ਨੇ ਤੇ ਕਈ ਉਸ ਦਾ ਵਿਰੋਧ ਵੀ ਕਰ ਰਹੀਆਂ ਨੇ, ਕਈ ਸਿੱਖ ਜਥੇਬੰਦੀਆਂ ਉਸ ਦੇ ਅਗੇਂਸਟ ਵੀ ਖੜੀਆਂ ਨੇ। ਪਰ ਲੁਧਿਆਣਾ 'ਚ ਅੰਮ੍ਰਿਤਪਾਲ ਮਹਿਰੋਂ ਦੇ ਪੋਸਟਰਸ ਲੱਗੇ ਨੇ। ਇਹਨਾਂ ਪੋਸਟਰਸ ਨੂੰ ਤੁਸੀਂ ਵੇਖ ਪਾ ਰਹੇ ਹੋ। ਗੁਰਦੁਆਰਾ ਸਾਹਿਬ ਆਲਮਗੀਰ ਹੈ ਜਿੱਥੇ ਕਿ ਗੇਟ ਦੇ ਨੇੜੇ ਇਹ ਪੋਸਟਰਸ ਲਗਾਏ ਗਏ ਨੇ ਤੇ ਪੋਸਟਰਸ ਤੇ ਲਿਖਿਆ ਹੈ ਇੱਜ਼ਤਾਂ ਦੇ ਰਾਖੇ। ਤੇ ਕਿਸ ਤਰੀਕੇ ਨਾਲ ਸੋਸ਼ਲ ਮੀਡੀਆ ਇਨਫਲੂਐਂਸਰਸ ਨੂੰ ਧਮਕੀਆਂ ਵਾਰ-ਵਾਰ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਦਿੱਤੀਆਂ ਗਈਆਂ ਨੇ ਕਿ ਇਹੋ ਜਿਹਾ ਕੰਟੈਂਟ ਪਾਣਾ ਸੋਸ਼ਲ ਮੀਡੀਆ ਤੇ ਬੰਦ ਕਰ ਦਿਓ, ਨਹੀਂ ਤੇ ਤੁਹਾਡਾ ਵੀ ਹਸ਼ਰ ਕਮਲ ਕੌਰ ਵਰਗਾ ਹੀ ਕੀਤਾ ਜਾਏਗਾ। ਦੀਪਿਕਾ ਲੁਥਰਾ ਨੂੰ ਧਮਕੀ ਦਿੱਤੀ ਗਈ, ਪ੍ਰੀਤ ਜੱਟੀ ਨੂੰ ਧਮਕੀ ਦਿੱਤੀ ਗਈ ਤੇ ਉਸ ਤੋਂ ਬਾਅਦ ਕਤਲ ਦੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਅੰਮ੍ਰਿਤਪਾਲ ਮਹਿਰੋਂ ਅੰਮ੍ਰਿਤਸਰ ਦੇ ਇੰਟਰਨੈਸ਼ਨਲ ਏਅਰਪੋਰਟ ਤੋਂ ਫਲਾਈਟ ਫੜ ਕੇ ਯੂਏਈ ਫਰਾਰ ਹੋ ਗਿਆ ਸੀ। ਹਾਲਾਂਕਿ ਪੁਲਿਸ ਨੇ ਐਲਓਸੀ ਲੁੱਕਆਊਟ ਸਰਕੂਲਰ ਵੀ ਜਾਰੀ ਕੀਤਾ ਹੈ ਤੇ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ ਕਿ ਅੰਮ੍ਰਿਤਪਾਲ ਮਹਿਰੋਂ ਨੂੰ ਗ੍ਰਿਫਤਾਰ ਕਰਕੇ ਭਾਰਤ ਲਿਆਂਦਾ ਜਾ ਸਕੇ। ਤੇ ਕਮਲ ਕੌਰ ਭਾਬੀ ਦੇ ਕਾਤਲ ਦੇ ਹੁਣ ਪੋਸਟਰਸ ਲਗਾਏ ਗਏ ਨੇ। ਮੇਰੇ ਨਾਲ ਮੇਰੇ ਸਹਿਯੋਗੀ ਰਜਿੰਦਰ ਕੁਮਾਰ ਫੋਨ ਲਾਈਨ ਤੇ ਜੁੜੇ ਹੋਏ ਨੇ। ਰਜਿੰਦਰ, ਅੰਮ੍ਰਿਤਪਾਲ ਮਹਿਰੋਂ ਦੇ ਪੋਸਟਰਸ ਕੁਝ ਪਤਾ ਚੱਲ ਪਾਇਆ ਕਿਸਨੇ ਇਹ ਪੋਸਟਰਸ ਲਗਾਏ ਨੇ ਤੇ ਪੁਲਿਸ ਦੇ ਵੱਲੋਂ ਕੀ ਕੁਝ ਕਾਰਵਾਈ?
ਆ ਦੇਖੋ, ਬਿਲਕੁਲ ਸਰਬਜੋਤ, ਲੁਧਿਆਣਾ ਦੇ ਵਿੱਚ ਕਈ ਜਗ੍ਹਾ ਤੇ ਹੀ ਪੋਸਟਰਾਂ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਵਾਇਰਲ ਹੋ ਰਹੀਆਂ ਨੇ ਔਰ ਇਸ ਦੇ ਵਿੱਚ ਇੱਕ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਲੁਧਿਆਣਾ ਦੇ ਗੁਰਦੁਆਰਾ ਆਲਮਗੀਰ ਸਾਹਿਬ ਦੇ ਗੇਟ ਦੇ ਬਾਹਰ ਇੱਕ ਪੋਸਟਰ ਲਗਾਇਆ ਗਿਆ, ਜਿੱਥੇ ਇੱਜ਼ਤਾਂ ਦੇ ਰਾਖੇ ਦਾ ਜ਼ਿਕਰ ਕੀਤਾ ਗਿਆ ਕਿ amritpal singh mehron ਜਿਹੜੇ ਨੇ ਇੱਜ਼ਤਾਂ ਦੇ ਰਾਖੇ ਨੇ। ਇਹ ਪੋਸਟਰ ਜਿਹੜੇ ਲੱਗੇ ਹੋਏ ਦਿਖਾਈ ਦੇ ਰਹੇ ਨੇ, ਪਰ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ ਹਾਲੇ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈ ਕਿ ਕਿਸ ਵੱਲੋਂ ਇਹ ਪੋਸਟਰ ਲਗਾਇਆ ਗਿਆ। ਲੇਕਿਨ ਜਿਸ ਤਰੀਕੇ ਦੇ ਨਾਲ ਪੁਲਿਸ ਦੀ ਕਾਰਵਾਈ ਦੀ ਗੱਲ ਕੀਤੀ ਜਾਵੇ ਤਾਂ ਪੁਲਿਸ ਦੇ ਵੀ ਇਹ ਮਾਮਲਾ ਜਿਹੜਾ ਧਿਆਨ ਦੇ ਵਿੱਚ ਆਇਆ ਔਰ ਪੁਲਿਸ ਵੀ ਇਸ ਮਾਮਲੇ ਦੀ ਜਿਹੜੀ ਹੈ ਜਾਂਚ ਦੀ ਗੱਲ ਕਰ ਰਹੀ ਹੈ ਕਿ ਕਿਸ ਵੱਲੋਂ ਇਹ ਪੋਸਟਰ ਲਗਾਇਆ ਗਿਆ। ਹਾਲਾਂਕਿ ਕਈ ਜਿਹੜੀਆਂ ਦੀਵਾਰਾਂ ਤੇ ਵੀ ਜਿਹੜੀਆਂ ਤਸਵੀਰਾਂ ਵਾਇਰਲ ਹੋ ਰਹੀਆਂ, ਉਸ ਦੇ ਵਿੱਚ ਵੀ ਪੋਸਟਰ ਜਿਹੜਾ ਲੱਗਿਆ ਹੋਇਆ ਦਿਖਾਈ ਦੇ ਰਿਹਾ ਔਰ ਉਸ ਦੇ ਵਿੱਚ ਵੀ ਇਹੀ ਜ਼ਿਕਰ ਕੀਤਾ ਜਾ ਰਿਹਾ ਕਿ ਇੱਜ਼ਤਾਂ ਦੇ ਰਾਖੇ। ਲੇਕਿਨ ਫਿਲਹਾਲ ਇਸ ਮਾਮਲੇ 'ਚ ਪੁਲਿਸ ਜਾਂਚ ਕਰ ਰਹੀ ਹੈ ਔਰ ਵੱਖ-ਵੱਖ ਜਗ੍ਹਾ ਤੇ ਜਿਹੜੇ ਪੋਸਟਰ ਦੀਆਂ ਤਸਵੀਰਾਂ ਉਹ ਜ਼ਰੂਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਜੀ
ਰਜਿੰਦਰ, ਆਲੇ ਦੁਆਲੇ ਲੱਗੇ ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆ ਪਾਇਆ ਹੈ? ਕਿਸ ਨੇ ਕੋਈ ਸ਼ਿਕਾਇਤ ਪੁਲਿਸ ਨੂੰ ਦਿੱਤੀ ਹੈ?
ਦੇਖੋ, ਬਿਲਕੁਲ ਦੇਰ ਰਾਤ ਜਿਹੜੀਆਂ ਤਸਵੀਰਾਂ ਇਹ ਵਾਇਰਲ ਹੋਈਆਂ ਨੇ, ਕਿਉਂਕਿ ਦੇਰ ਸ਼ਾਮ ਇਹ ਪੋਸਟਰ ਜਿਹੜੇ ਆ ਲਗਾਏ ਗਏ ਨੇ ਔਰ ਇਸ ਮਾਮਲੇ ਨੂੰ ਲੈ ਕੇ ਫਿਲਹਾਲ ਜਿਹੜੀ ਆ ਪੁਲਿਸ ਵੀ ਜਾਂਚ ਕਰ ਰਹੀ ਹੈ ਕਿ ਆਖਿਰ ਕਿਸ ਵੱਲੋਂ ਇਹ ਪੋਸਟਰ ਲਗਾਇਆ ਗਿਆ, ਲੇਕਿਨ ਕੋਈ ਵੀ ਅਧਿਕਾਰਿਕ ਤੌਰ ਤੇ ਪੁਸ਼ਟੀ ਜਿਹੜੀ ਆ ਉਹ ਸਾਹਮਣੇ ਨਹੀਂ ਆਈ ਹੈ, ਕਿਉਂਕਿ ਪੁਲਿਸ ਆਪਣੇ ਐਂਗਲ ਤੋਂ ਜਿਹੜੀ ਆ ਜਾਂਚ ਜ਼ਰੂਰ ਕਰ ਰਹੀ ਹੈ ਕਿ ਕਿਸ ਵੱਲੋਂ ਇਹ ਪੋਸਟਰ ਲਗਾਏ ਗਏ ਹੈ, ਕਿਉਂਕਿ ਵੱਖ-ਵੱਖ ਜਗ੍ਹਾ ਤੇ ਜਿਹੜੇ ਪੋਸਟਰ ਹੈ ਇਹ ਲਗਾਏ ਗਏ ਨੇ।
ਹੂੰ
ਹਾਲਾਂਕਿ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਖੁਲਾਸਾ ਕਰ
ਰਜਿੰਦਰ, ਕਿਹੜੀ-ਕਿਹੜੀ ਥਾਵਾਂ ਤੇ ਇਹ ਪੋਸਟਰਸ ਲਗਾਏ ਗਏ ਨੇ? ਇੱਕ ਤੇ ਗੁਰਦੁਆਰਾ ਸਾਹਿਬ ਆਲਮਗੀਰ ਸਾਹਿਬ ਦੇ ਜੋ ਗੇਟ ਦੇ ਨੇੜੇ ਪੋਸਟਰ ਹੈ, ਹੋਰ ਕਿੱਥੇ-ਕਿੱਥੇ ਪੋਸਟਰਸ ਲਗਾਏ ਗਏ ਨੇ? ਕੀ ਪੂਰੇ ਸ਼ਹਿਰ 'ਚ ਵੀ ਪੋਸਟਰ ਨੇ?
ਦੇਖੋ, ਬਿਲਕੁਲ ਇਹ ਇੱਕ ਤਸਵੀਰ ਜਿਹੜੀ ਸਾਹਮਣੇ ਆ ਰਹੀ ਹੈ, ਇਹ ਕੋਈ ਖੇਤ ਦੇ ਵਿੱਚ ਕੋਈ ਮੋਟਰ ਦੇ ਬਾਹਰ ਕਿਤੇ ਇਹ ਜਿਹੜਾ ਪੋਸਟਰ ਹੈ ਲਗਾਇਆ ਗਿਆ ਔਰ ਇਹ ਕਿਹਾ ਜਾ ਸਕਦਾ ਹੈ ਕਿ ਫਿਲਹਾਲ ਹਾਲੇ ਹੋਰ ਵੀ ਜਿਹੜੇ ਪੋਸਟਰਾਂ ਦੀਆਂ ਤਸਵੀਰਾਂ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਲੇਕਿਨ ਉਸ ਬਾਰੇ ਪੁਲਿਸ ਜਿਹੜੀ ਆ ਉਹ ਕਿਤੇ ਨਾ ਕਿਤੇ ਜਾਂਚ ਦੇ ਵਿੱਚ ਲੱਗੀ ਹੋਈ ਕਿ ਆਖਿਰ ਇਹ ਪੋਸਟਰ ਕਿਸ ਵੱਲੋਂ ਲਗਾਏ ਜਾ ਰਹੇ ਨੇ।
ਹੂੰ
ਲੇਕਿਨ ਪੁਲਿਸ ਹੁਣ ਇਸ ਮਾਮਲੇ ਦੇ ਵਿੱਚ ਕੀ ਖੁਲਾਸਾ ਕਰਦੀ ਹੈ ਆਉਣ ਵਾਲਾ ਸਮਾਂ ਦੱਸੇਗਾ, ਲੇਕਿਨ ਕਿਹਾ ਜਾ ਸਕਦਾ ਕਿ ਸੀਸੀਟੀਵੀ ਦੇ ਆਧਾਰ ਤੇ ਵੀ ਪੁਲਿਸ ਕੁਝ ਲੋਕਾਂ ਨੂੰ ਆਇਡੈਂਟੀਫਾਈ ਜਿਹੜਾ ਕਰ ਸਕਦੀ ਹੈ। ਜੀ
ਰਜਿੰਦਰ, ਆ ਪੋਸਟਰ ਐਜ਼ it is ਹੁਣੇ ਵੀ ਲੱਗੇ ਹੋਏ ਨੇ ਜਾਂ ਇਹਨਾਂ ਨੂੰ ਉਤਾਰਿਆ ਜਾ ਰਿਹਾ ਹੈ?
ਦੇਖੋ, ਬਿਲਕੁਲ ਇਹ ਹਾਲੇ ਤਸਵੀਰਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਜ਼ਰੂਰ ਹੋ ਰਹੀਆਂ ਨੇ, ਲੇਕਿਨ ਜੋ ਗੁਰਦੁਆਰਾ ਆਲਮਗੀਰ ਸਾਹਿਬ ਦੇ ਗੇਟ ਦੇ ਬਾਹਰ ਲੱਗੀ ਹੈ ਇਸ ਦੀ ਵੀ ਜਿਹੜੀ ਤਸਵੀਰ ਹੈ ਦੇਰ ਰਾਤ ਹੀ ਜਿਹੜੀ ਹੈ ਸਾਹਮਣੇ ਆਈ ਸੀ, ਲੇਕਿਨ ਹੁਣ ਅਗਰ ਤਾਜ਼ਾ ਦੀ ਤਸਵੀਰ ਦੀ ਗੱਲ ਕੀਤੀ ਜਾਵੇ ਤਾਂ ਹੋਰ ਕਿੱਥੇ-ਕਿੱਥੇ ਪੋਸਟਰ ਲੱਗੇ ਨੇ ਜਾਂ ਉੱਥੇ ਪੋਸਟਰ ਲੱਗਾ ਇਸ ਬਾਰੇ ਨਹੀਂ ਕਿਹਾ ਜਾ ਸਕਦਾ, ਲੇਕਿਨ ਪੁਲਿਸ ਇਸ ਮਾਮਲੇ ਨੂੰ ਲੈ ਕੇ ਜਾਂਚ ਜ਼ਰੂਰ ਕਰ ਰਹੀ ਹੈ, ਕਿਉਂਕਿ ਦੇਰ ਰਾਤ ਹੀ ਉਹਨਾਂ ਨੂੰ ਇਸ ਗੱਲ ਬਾਰੇ ਜਿਹੜਾ ਪਤਾ ਲੱਗਿਆ ਸੀ।
ਹੂੰ ਹੂੰ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਰਜਿੰਦਰ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਕਮਲ ਕੌਰ ਭਾਬੀ ਦੇ ਕਾਤਲ ਅੰਮ੍ਰਿਤਪਾਲ ਮਹਿਰੋਂ ਦੇ ਪੋਸਟਰਸ ਲਗਾਏ ਗਏ, ਜਿਸ ਤਰ੍ਹਾਂ ਕਿ ਮੇਰੇ ਸਹਿਯੋਗੀ ਦੇ ਵੱਲੋਂ ਜ਼ਿਕਰ ਕੀਤਾ ਗਿਆ, ਤੇ ਪੁਲਿਸ ਹੁਣ ਆ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਕਿਹਨਾਂ ਦੇ ਵੱਲੋਂ ਇਹ ਪੋਸਟਰਸ ਲਗਾਏ ਗਏ ਨੇ, ਕਿਉਂਕਿ ਵੱਖ-ਵੱਖ ਥਾਵਾਂ ਤੇ ਪੋਸਟਰਸ ਲੱਗੇ ਨੇ।